ਲਓ ਵੀ ਦੋਸਤੋ, ਆਹ ਬਾਈ ਨੂੰ ਨਾ ਗੁਰ ਨੂੰ ਦਿਓ ਵਧਾਈਆਂ ਸਾਰੇ ਭਰਾ ਜਿਹੜੇ ਟਰੱਕ ਟਰੱਕ ਗੱਡੀਆਂ ਚਲਾਉਂਦੇ ਨੇਗੇ, ਠੀਕ ਹੈ, ਕਿਉਂਕਿ ਬਾਈ ਨੇ ਆਪਣੇ ਲਈ ਜਿਹੜੀ ਗੱਡੀ ਹੈਗੀ, ਆਪਾਂ ਅੱਜ ਬਾਈ ਨੂੰ ਗੱਡੀ ਦਿੱਤੀ ਹੈਗੀ ਤੇ ਨਾਲ ਆਪਣਾ ਛੋਟਾ ਭਰਾ ਗੁਰਪਿਆਰ ਹੈਗਾ ਜਿਹੜਾ ਕਿ ਗੱਡੀ ਆਪਣੀ ਚਲਾਉਂਦਾ ਸੀਗਾ। ਤੇ ਅੱਜ ਆਪਾਂ ਬਾਈ ਨੂੰ ਸਪੈਸ਼ਲੀ ਲੌਂਗੋਵਾਲ ਬੁਲਾ ਕੇ ਬਾਈ ਤੇ ਗੱਡੀ ਦੀ ਜਿਹੜੀ ਆਪਾਂ ਚਾਬੀ ਹੈਗੀ ਬਾਈ ਨੂੰ ਦੇ ਰਹੇ ਹਾਂਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂਗੇ ਕਿ ਬਾਈ ਜਿਵੇਂ ਆਪਾਂ ਨੂੰ ਭਾਗ ਲਾਏ ਨੇਗੇ, ਬਾਈ ਦੇ ਘਰੇ ਜਾ ਕੇ ਵੀ ਇਸ ਤਰ੍ਹਾਂ ਹੀ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗਣੀ ਬਾਈ ਤਰੱਕੀ ਕਰੇ ਇਹ ਗੱਡੀ ਤੋਂ ਤੇ ਮਿਹਰ ਰੱਖੇ। ਤੇ ਤੁਸੀਂ ਵੀ ਜਿਹੜੇ ਜਿਹੜੇ ਭਰਾ ਆਪਣੇ ਨਾਲ ਵੀਡੀਓ ਤੇ ਜੁੜੇ ਹੋਏ ਨੇ, ਵੀਡੀਓ ਦੇਖੀ ਜਾਂਦੇ ਨੇਗੇ, ਭਰਾਵੋ ਡਰਾਈਵਰ ਭਰਾ ਕਰਕੇ ਨਾ ਬਾਈ ਨੂੰ ਸਪੋਰਟ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਬਾਈ ਨੂੰ ਵਧਾਈਆਂ ਜ਼ਰੂਰ ਦਿਓ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਕੀ ਹਾਲ ਚਾਲ ਨੇ ਗੁਰ, ਹੋਰ ਠੀਕ ਠਾਕ ਆ ਬਾਈ?
ਐਨ ਵਧੀਆ ਵੀਰੇ, ਐਨ ਓਕੇ ਵੀਰੇ।
ਵਧੀਆ ਬਾਈ। ਲੈ ਵੀ ਬਾਈ ਸੰਗਦਾ ਹੈਗਾ ਥੋੜਾ ਜਿਹਾ। ਗੁਰ, ਪਹਿਲਾਂ ਤਾਂ ਉਹਦਾ ਨਾਂ ਦੱਸ ਦੇ ਬਾਈ ਵਰਗਾ ਪੂਰਾ ਨਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਉਹ ਗੁਰਬੀ ਕਹਿ ਦਿੰਦੇ ਨੇਗੇ, ਪਿੰਡ ਤੁੰਗਾ ਗਾ।
ਹੂੰ ਹੂੰ
ਤੇ ਬਾਈ ਨਾਲ ਬਹੁਤ ਸਾਲਾਂ ਤੋਂ, ਦਸ ਸਾਲਾਂ ਤੋਂ ਯਾਰੀ ਦੋਸਤੀ ਹੈਗੀ ਤੇ ਅੱਜ ਬਾਈ ਬਹੁਤ ਵੱਡਾ ਮੇਰੇ ਤੇ ਅਹਿਸਾਨ ਕਰ ਰਹੇ ਨੇਗੇ ਗੱਡੀ ਦੇ ਕੇ।
ਬਾਈ ਮੈਨੂੰ ਐ ਐ ਨਹੀਂ ਮਹਿਸੂਸ ਹੋ ਰਿਹਾ ਕਿ ਗੱਡੀ ਕਿਤੇ ਆਪਾਂ ਸੇਲ ਕਰੀਏ, ਮੈਨੂੰ ਐ ਲੱਗਦਾ ਕਿ ਮੇਰੇ ਆਪਦੇ ਘਰੇ ਜਾ ਰਹੀ ਹੈ, ਮੇਰੇ ਛੋਟੇ ਭਰਾ ਨੂੰ ਆਪਾਂ ਗੱਡੀ ਦੀ ਚਾਬੀ ਫੜਾ ਰਹੇ ਹਾਂਗੇ, ਠੀਕ ਹੈ ਨਾ, ਕਿਉਂਕਿ ਯਾਰ ਗੱਡੀ ਬਹੁਤ ਕਰਮਾਂ ਵਾਲੀ ਹੈਗੀ, ਠੀਕ ਹੈ। ਤੇ ਬਾਈ ਕੋਲ ਪਹਿਲਾਂ ਵੀ ਗੱਡੀਆਂ ਨੇ। ਕੋਲ ਪਹਿਲਾਂ ਕਿੰਨੀਆਂ ਗੱਡੀਆਂ ਨੇ ਬਾਈ?
ਹਾਂ ਜੀ, ਪਹਿਲਾਂ ਇੱਕ ਗੱਡੀ ਵੀਰੇ, ਜੋੜਾ ਬਣ ਗਿਆ।
ਤੇ ਜੋੜਾ ਬਣ ਗਿਆ। ਲਓ ਵੀ ਹੁਣ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਬਾਈ ਵਾਸਤੇ, ਇਹ ਜੋੜੇ ਨੂੰ ਭਾਗ ਹੀ ਲੱਗੀ ਜਾਣ। ਤੇ ਬਾਈ ਜੀ ਤੁਸੀਂ ਦਿਓ ਹੁਣ ਚਾਬੀ ਬਾਈ ਨੂੰ। ਆ ਲਓ ਜੀ, ਲਓ ਵੀ ਬਾਈ ਨੇ ਬਾਈ ਨੂੰ ਆਪਣੇ ਛੋਟੇ ਭਰਾ ਨੂੰ ਸ਼ਗਨ ਵੀ ਦਿੱਤਾ।
ਲਓ ਜੀ,
ਤੇ ਆਪਾਂ ਇਹ ਅਰਦਾਸ ਕਰ ਦਿਆਂਗੇ ਕਿ ਬਾਈ ਬਣ ਕੇ ਹੁਣ ਪ੍ਰਮਾਤਮਾ ਪੂਰੇ ਭਾਗ ਲਾ ਦੇ ਬਾਈ ਨੂੰ। ਤੇ ਰਾਈ ਨੂੰ ਟੇਕਦੇ ਆ ਮੱਥਾ। ਬਾਈ ਸਮਾਨ ਸਾਰਾ ਪੂਰਾ ਸੀਗਾ ਬਾਈ?
ਪੂਰਾ ਵੀਰੇ, ਪੂਰਾ ਐਨ।
ਕੋਈ ਚੀਜ਼ ਕੋਈ
ਚੈੱਕ ਕਰ ਲੈ ਵੀਰੇ ਕਿ ਕੋਈ ਚੀਜ਼ ਇੱਕ ਘੱਟ
ਨਾ ਨਾ, ਸਾਰਾ ਕੁਝ ਚੈੱਕ ਕਰ ਲਿਆ ਵੀਰੇ,
ਹੈ
ਹੈਗੀ ਸਾਨੂੰ ਹੁਣ ਦੱਸ ਦੇ।
ਕੋਈ ਇਹੀ ਉਹ ਨਹੀਂ ਹੈਗੀ।
ਨਹੀਂ? ਕਈ ਵਾਰੀ ਹੁੰਦਾ ਨਾ, ਕਈ ਵਾਰੀ ਦੇਖਦੇ ਹੁੰਦੇ ਆ ਕਿ ਗੱਡੀ ਕਈ ਵਾਰੀ ਕੋਈ ਦੇਣ ਤੋਂ ਬਾਅਦ ਚ ਅਗਲਾ ਕੋਈ ਸਮਾਨ ਕਦੇ ਜੱਕ ਕੱਢ ਲਿਆ, ਕੋਈ ਰਾਡ
ਹਾਂ,
ਨਾ ਨਾ ਨਾ, ਕੁਛ ਨਹੀਂ, ਸਾਰਾ ਕੁਝ ਪੂਰਾ ਜੀ।
ਕੱਢ ਲਈ, ਪਾਨਾ ਕੱਢ ਲਿਆ। ਮੈਂ ਕਹਿੰਦਾ ਆਪਾਂ
ਟਾਇਰ ਟਾਇਰ ਲੀਵਰ ਮੇਰਾ ਧਰਿਆ ਹੋਇਆ ਵਿੱਚ, ਘਰੋਂ ਧਰਿਆ ਗਿਆ, ਉਹ ਵੀ ਵਿੱਚ ਹੈਗਾ ਇਹਦੇ।
ਹਾਂ
ਨਾ ਨਾ ਜੀ, ਸਾਰਾ ਕੁਝ ਸਾਰਾ ਕੁਝ ਪੂਰਾ ਜੀ, ਐਨ ਵਧੀਆ।
ਹਾਂ, ਸਾਰਾ ਚੈੱਕ ਕਰ ਲੈ, ਨਟ ਨਟ ਕੱਲਾ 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 ਨਟ ਨਟ ਪਿਆ ਇਹਦੇ ਵਿੱਚ।
ਨਾ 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 ਜੀ, ਨਾ ਨਾ, ਕਿਹੜਾ ਕੋਈ ਆਪਣੇ ਬਾਹਰ ਨਹੀਂ ਜਾਣ ਲੱਗੇ।
ਲਓ ਵੀ ਮਿੱਤਰੋ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਦੇ ਦਿਓ ਬਾਈ ਨੂੰ ਵਧਾਈਆਂ। ਧੰਨਵਾਦ ਜੀ।